ਸਿੰਘ ਪੀਰ ਦਿਓ ਜੀ ਹੱਸਦੇ ਆ। ਇਹ ਮਾਈਕ ਤੇ ਕੁਰਸੀ ਦਾ ਸਵਾਲ ਹੀ ਮਾੜਾ। ਆਹ ਦੇਖੋ ਹੀਲੂ ਤੇ ਰੁਪਿੰਦਰ ਸਿੰਘ ਦੋਦੇ ਵਾਲਾ ਕਹਿੰਦੇ ਕਬੱਡੀ ਦੇ ਵਿੱਚ, ਕਬੱਡੀ ਦੇ ਵਿੱਚ, ਕਬੱਡੀ ਖੜਕਾ ਤੜਕਾ ਹੈ। ਹੀਲੂ ਹੀਲੂ ਤੇ ਰੁਪਿੰਦਰ, ਰੁਪਿੰਦਰ ਤੇ ਹੀਲੂ, ਰੁਪਿੰਦਰ ਤੇ ਹੀਲੂ। ਹਲੇ ਹਲੇ ਦਾ ਹਲੇ ਦਾ ਹਲੇ ਦਾ ਟੱਕਰ ਟੱਕਰ ਟੱਕਰ, ਤਾੜੀ ਤਾੜੀ। ਮੁੜਿਆ ਜਿਹੜਾ ਚੱਲੇ ਹੋ, ਆ ਜਾਓ ਪਾ ਹੱਥ ਵੀ ਉਹ ਪੈ ਜਾ। ਆਹ ਟੱਕਰ ਸਿਰੇ ਦੀ। ਆਹ ਸਮਾਂ ਮੇਰੇ ਵੀਰੋ, ਸਮਾਂ ਸਮਰੱਥ ਹੈ, ਸਮਾਂ ਸਮਰੱਥ ਹੈ। ਕਕਰਾਲੀ ਸਾਹਿਬ ਅਗਲਾ ਵੀਕਐਂਡ ਉਹਦੇ ਮਿਹਨਤ ਨਿੱਜਰ ਫੇਰ ਦੇ ਨਵੀਂ ਗੇਂਦ ਦਲਜੀਤ ਗਿੱਲ ਤੇ ਮਾਨਾ ਰੂਮੀਆਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ।
ਹਾਂ ਉਧਰ ਵੀ ਹੋ ਸਕਦਾ ਹੈ।
ਆ ਜਾ ਅੱਜ ਸਮੇਂ ਕਕਰਾਲੀ ਸਾਹਿਬ ਉੱਥੇ।
ਮਾਨਾ ਰੂਮੀ ਸਾਡਾ ਵੀਰ ਉਧਰ ਟੋਰਾਂਟੋ ਟਰੱਕ ਟਾਇਰ ਸੈਂਟਰ ਦੇ ਦਲਜੀਤ ਸੋਤਾ ਤੇ ਜੱਸੀ ਸੰਧੂ ਜੀ, ਤੇਜਿੰਦਰ ਨਿੱਝਰ ਤੇ ਧੀਰੇ ਨਿੱਝਰ ਦਾ ਕੈਂਪ ਪੋਜੀਸ਼ਨ ਤੇ ਤੇਜਿੰਦਰ ਨਿੱਝਰ ਤੇ ਧੀਰੇ ਨਿੱਝਰ, ਇਹਨਾਂ ਦਾ ਵੀ ਜੈ ਘਟਵਾ ਧੰਨਵਾਦ ਕੀਤਾ ਜਾਂਦਾ। ਆਹ ਰੇਡ ਪਾਣੀ ਧੁਰਕੋਟੀਆ ਕਾਲਾ ਦਵਿੰਦਰ ਬਾਦਸ਼ਾਹ ਦਾ ਵੀਰ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਆਹ ਧੁਰਕੋਟੀਏ ਕਾਲੇ ਦੀ ਰੇਡ ਪਈ ਹੋਈ ਹੈ। ਹੁਣ ਦੇਖਦੇ ਵੀ ਕੌਣ ਨੌਜਵਾਨ। ਆਹ ਖਡੂਰ ਸਾਹਿਬ ਦੀ ਧਰਤੀ ਹੈ, ਖਡੂਰ ਸਾਹਿਬ ਦੀ ਧਰਤੀ ਹੈ, ਪਰ ਧਾਵੀ ਨੇ ਬਹੁਤ ਤਕੜਾ ਪੁਆਇੰਟ ਜੋੜ ਦਿੱਤਾ ਹੈ। ਇਹ ਕੋਈ ਸ਼ੌਕੀ ਮੇਲਿਆਂ ਦਾ ਕਿਸੇ ਦਾ ਸ਼ੌਕ ਹੈ ਨਵੀਂ ਗੱਡੀ, ਸਾਡਾ ਸ਼ੌਕ ਕਬੱਡੀ ਦਾ, ਅਸੀਂ ਖੇਡੀਏ ਸਦਾ ਕਬੱਡੀ। ਉੱਠ ਤੜਕੇ ਚਾਰ ਵਜੇ ਅਸੀਂ ਮਿਹਨਤ ਲਾ ਲਈਏ, ਖਾ ਮਾਂ ਦੀ ਕੁੱਟੀ ਚੂਰੀ ਅਸੀਂ ਸਿਹਤ ਬਣਾ ਲਈਏ, ਜਾਈਏ ਬਲਿਹਾਰੀ ਜਿਹਨੇ ਕਾਢ ਲਈ ਕੱਢੀ।
ਆਹ ਖੇਡਣੀ ਕਬੱਡੀ, ਆਹ ਖੇਡਣੀ ਕਬੱਡੀ। ਉਧਰ ਜਾਂਦਾ ਸਰਪੰਚ ਟੱਕਰ ਗਿਆ, ਅੰਬੇ ਦੇ ਨਾਲ ਟੱਕਰ ਹੋ ਗਈ। ਅੰਬਾ ਤੇ ਯਾਦਾ ਜੀਟੀਏ ਦੀ ਯੂਨਾਈਟਿਡ ਬਰੈਂਪਟਨ ਹੈ। ਉਧਰ ਬ੍ਰਿਟਿਸ਼ ਏਅਰਵੇਜ਼ ਨੇ ਵੀ ਉਡਾਰੀ ਭਰਤੀ ਹੀਥਰੋ ਏਅਰਪੋਰਟ ਵੱਲ ਨੂੰ ਮੇਰੇ ਵੀਰੋ, ਬਿਜ਼ੀਐਸਟ ਏਅਰਪੋਰਟ ਹੈ ਦੁਨੀਆ ਦਾ। ਇਧਰ ਟੋਰਾਂਟੋ ਦੇ ਪੀਅਰਸਨ ਤੋਂ ਉੱਡਿਆ। ਆਹ ਦੇਖੋ ਨੌਜਵਾਨ ਯੂਨਾਈਟਿਡ ਬਰੈਂਪਟਨ ਦੇ ਲਈ ਅਗਲੀ ਕਬੱਡੀ ਪਾ ਰਿਹਾ, ਯੂਨਾਈਟਿਡ ਬਰੈਂਪਟਨ ਦੇ ਲਈ ਅਗਲੀ ਕਬੱਡੀ ਪਾ ਰਿਹਾ। ਓ ਸਾਡੀ ਯਾਰ ਕੋਟਲੀ, ਉਹ ਇਸ ਸਮੇਂ ਸਰਾਏ ਸਾਹਿਬ ਦੇ ਉੱਤੇ ਜਰਾ ਝਟਕਾ ਦੇਖਦਾ ਤੇ ਕੇਜੇ ਸੰਧੂ ਸੈਟੋ ਸਿੱਧੂ ਵੀ ਤਜਰਬਾ।
ਲੈ ਵੀ ਇਕਬਾਲ ਆ, ਸੁਣਿਓ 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 ਸੁਣਿਓ, ਕੰਨ ਲਾ ਕੇ ਸੁਣਿਓ, ਕੰਨ ਲਾ ਕੇ ਸੁਣਿਓ। ਦਲਜੀਤ ਸਹੋਤਾ ਤੇ ਸੁਰਿੰਦਰ ਸਹੋਤਾ ਅਮਰੀਕਾ ਵਾਲੇ ਨੇ ਐਲਾਨ ਕਰ ਦਿੱਤਾ ਵੀ ਜੀਟੀ ਵਾਲੇ ਹੁਣ ਤੋਂ ਬਾਅਦ ਜਿੰਨੇ ਵੀ ਜੱਫੇ ਲਾਉਣਗੇ ਹਰ ਇੱਕ ਜੱਫੇ ਦਾ ਸੌ ਡਾਲਰ। ਜਿੰਦਰ ਬੁੱਟਰ ਤੇ ਕੁਲਵੰਤ ਢੀਂਡਸੇ ਨੇ ਐਲਾਨ ਕਰ ਦਿੱਤਾ ਵੀ ਪੰਜ ਸੌ ਡਾਲਰ ਹੁਣ ਤੋਂ ਬਾਅਦ ਜੀਟੀਏ ਦੀ ਟੀਮ ਦਾ ਜਿਹੜਾ ਜਾਫੀ ਜੱਫਾ ਲਾਵੇਗਾ ਪੰਜ ਸੌ ਡਾਲਰ ਦਿੱਤਾ ਜਾਣਾ ਤੇ ਦੋ ਸੌ ਡਾਲਰ ਦਲਜੀਤ ਸਹੋਤਾ ਤੇ ਸੁਰਿੰਦਰ ਸਿੰਘ ਜੀ ਸਾਡੇ ਸਹੋਤਾ ਸਾਹਿਬ ਪੋਰਟਲੈਂਡ ਕਹਿੰਦੇ ਸਿਆਟਲ ਯੂ ਐਸ ਏ ਤੋਂ ਪੁੱਜੇ ਹੋਏ ਆ। ਡੱਫਰ ਪਿੰਡ ਹੈ ਜਿਹਨਾਂ ਦਾ, ਯਾਰੀ ਹੈ ਕਹਿੰਦੇ ਦਲਜੀਤ ਸਹੋਤੇ ਨਾਲ, ਇਹਨਾਂ ਨਾਲ ਪਿਆਰ ਹੈ, ਇਹਨਾਂ ਨਾਲ ਸਤਿਕਾਰ ਹੈ ਤੇ ਜਲਾਲ ਵਾਲੇ ਰੁਪਿੰਦਰ ਦੇ ਨਾਲ ਵੀ ਯਾਰੀ ਹੈ, ਉਹਨਾਂ ਦਾ ਧੰਨਵਾਦ ਹੈ। ਇਕਬਾਲ ਕਰਦੇ ਸਿਫਤ ਮੁੰਡੇ ਦੀ।
ਓਵਰ ਇਸ ਸਮੇਂ ਕੋਟ ਕਰਾਰ ਖਾਨ ਵਾਲਾ ਕਬੱਡੀ ਪਾ ਰਿਹਾ, ਪੰਛੀ ਉਡਾਰੀ ਭਰ ਰਿਹਾ ਹੈ। ਮੌਸਮ ਦੇ ਵਿੱਚ ਹਵਾ ਦੇ ਨਾਲ ਥੋੜੀ ਥੋੜੀ ਠੰਡਕ ਹੈ, ਪਰ ਖੇਲ ਗਰਾਊਂਡ ਦਾ ਟੈਂਪਰੇਚਰ ਸਿਰੇ ਤੇ ਪੁੱਜਿਆ ਪਿਆ ਵੀ। ਅੱਜ ਜੀਟੀਏ ਦਾ ਮੇਲਾ ਤੇ ਓਵਨ ਵੀ ਕਹਿੰਦੇ ਉਹ ਭੱਜ ਗਿਆ, ਉਹ ਭੱਜ ਗਿਆ, ਉਹ ਭੱਜ ਗਿਆ, ਅੰਬਾ ਫੇਰ ਆ ਗਿਆ। ਭੁਲੱਥਾ ਦਾ ਖੇਡ ਗਰਾਊਂਡ ਮੈਂ ਅਕਸਰ ਆਖਦਾ ਹੁੰਦਾ ਵੀ ਅੰਬੇ ਦੇ ਲਈ ਸਭ ਤੋਂ ਬੈਸਟ ਗਰਾਊਂਡ ਹੈ, ਲੱਕੀਐਸਟ ਗਰਾਊਂਡ ਹੈ ਮੇਰੇ ਵੀਰੋ। ਆਹ ਦੇਖਿਓ ਅੰਬੇ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਉਖੜਦੇ ਪੈਰ ਤੇ ਜੋਸ਼ਿਆ ਦੇਖ ਚੈੱਕੀ ਟੈਂਟ ਵਾਲਿਆ, ਟੈਂਟ ਵੀ ਐਨ ਫਿੱਟ ਕੀਤੇ ਪਏ ਆ। ਤੇ ਖੇਡ ਮੈਦਾਨ ਦੇ ਵਿੱਚ ਆਈ ਹੋਈ ਸੰਗਤ ਦੇ ਲਈ ਕਹਿੰਦੇ ਮਲਕਾ ਵਾਲਾ ਗੁਰਜੋਤ ਬਰਾੜ ਵੱਡਾ ਨਾਮ ਬਣ ਗਿਆ ਖੇਡ ਕਬੱਡੀ 'ਚ। ਆਹ ਫੇਰ ਕਹਿੰਦੇ ਕਬੱਡੀ ਬੁਲਟ ਦੀ ਫੇਰ ਘਾਗੇ ਵਾਲੇ ਦੇ ਨਾਲ ਟੱਕਰ ਹੈ। ਗਿਆਰਾਂ ਫਰਵਰੀ ਕਹਿੰਦੇ ਹੋਣੀ ਹੈ ਬਾਗੜੀਆਂ ਦੇ ਵਰਲਡ ਕੱਪ ਦੀ। ਕਾਲਾ ਬਾਗੜੀਆਂ ਵਾਲਾ ਸੱਦੇ ਦੇ ਰਿਹਾ। ਇਕੱਤੀ ਤਰੀਕ ਕਲਗੀਧਰ ਖੇਡ ਸਟੇਡੀਅਮ ਕਮਾਲਪੁਰ ਦੇ ਵੀ ਬਾਬੂ ਉਹੀ ਜੀ ਰੌਣਕ ਲੱਗਣੀ ਹੈ। ਵੱਡੇ ਐਲਾਨ ਹੋ ਰਹੇ ਹੈ। ਹੁਣ ਤੋਂ ਲੈ ਕੇ ਨਵੇਂ ਨਵੇਂ ਟਰੈਕਟਰ ਜਿਹੜੇ ਦਿੱਤੇ ਜਾਣਗੇ। ਪਰ ਹਲੇ ਤਾਂ ਕਹਿੰਦੇ, ਹਲੇ ਤਾਂ ਕਹਿੰਦੇ ਪੰਤ ਭਾਜੀ, ਹਲੇ ਤਾਂ ਜੀਟੀਏ ਦੇ ਖੇਡ ਮੇਲੇ ਦੀ ਸਮਾਪਤੀ ਨਹੀਂ ਹੋਈ, ਹਲੇ ਤਾਂ ਸਮਾਪਤੀ ਨਹੀਂ ਹੋਈ।
ਮੁੰਡਾ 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 ਕਹਿੰਦੇ ਟੁੱਟ ਕੇ ਪੈ ਗਿਆ, ਮੁੰਡਾ ਟੁੱਟ ਕੇ ਪੈ ਗਿਆ। ਜੇ ਇੱਥੋਂ ਜੱਫਾ ਲੱਗ ਗਿਆ ਫਿਰ ਚਾਰ ਸਾਡਾ ਵੀਰ ਰਾਜੂ ਬਾਬਾ, ਤੇਰੇ ਸੋਹਣੀਆਂ ਨਿੱਕ ਗੋਲੀਆਂ, ਰਾਜੂ ਘੋਤਰਾ ਯੂ ਐਸ ਏ ਵੈਸ ਮੁਗਲਾਂ ਦਾ ਆਫਿਸ ਵਾਲੇ ਸਾਡੇ ਵੀਰਾਂ ਦਾ ਕਰਮਜੀਤ ਸੁੰਨੜ ਦੇ ਪਰਮ ਦੇ ਮਿੱਤਰ ਹੈ। ਤੇ ਨਾਲ ਸਾਡੇ ਵੀਰ ਕਰਨਪ੍ਰੀਤ ਬਸਰਾ, ਯੁਵਰਾਜ ਸਿੱਧੂ, ਪਵਨ ਸੰਧੂ, ਹਰਮਨ ਸਿੱਧੂ ਤੇ ਸੁਖ ਤਤਲਾ ਤੇ ਜਸ ਤਤਲਾ ਜੀ, ਉਹਨਾਂ ਦਾ ਗਹਿ ਘਟਵਾ ਧੰਨਵਾਦ ਹੈ।
ਅਗਲੀ ਕਬੱਡੀ ਫੇਰ ਮੈਦਾਨ ਦੇ ਵਿੱਚ ਪੈ ਗਈ ਹੈ। ਅਗਲੀ ਕਬੱਡੀ ਫੇਰ ਮੈਦਾਨ ਦੇ, ਉਹ ਦੇਖਿਓ ਦੋ ਪੰਛੀ ਵੀ ਬਿਲਕੁਲ ਇਸ ਸਮੇਂ ਅਸਮਾਨ ਦੇ ਵਿੱਚ ਭਰਦੇ ਹੋਏ ਉਡਾਰੀਆਂ। ਬੜਾ ਨੌਜਵਾਨ ਅਲੀ ਬੜੈਚ ਕਾਲੇ ਧੂੜਕੋਟ ਵਾਲੇ ਨੂੰ ਜੱਫਾ, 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 ਜੱਫਾ ਲਾਲ
ਜੱਫੇ ਤੇ ਜੱਫਾ ਕਹਿੰਦੇ ਠਾ ਜੱਫਾ।
ਚਾਲੀ ਸਾਲਾਂ ਦਾ ਆਇਆ ਔਖਾ ਕਰਤਾ ਅਲੀ ਨੇ, ਜਿਵੇਂ ਤਰੀਕਾ ਦਾ ਬਾਰਡਰ ਟੱਪਣਾ ਟਰੰਪ ਨੇ ਔਖਾ ਕੀਤਾ ਪਿਆ ਨਾ, ਅਲੀ ਨੇ ਏਦਾਂ ਹੀ ਜੱਫਾ ਲਾਤਾ।
ਸੱਤ ਸੌ ਡਾਲਰ ਆ ਜੱਫੇ ਤੋਂ ਖੁਸ਼ ਹੋ ਕੇ ਸੱਤ ਸੌ ਡਾਲਰ, ਦੋ ਸੌ ਡਾਲਰ ਦਲਜੀਤ ਸਹੋਤਾ ਤੇ ਨਾਲ ਸੁਰਿੰਦਰ ਸਹੋਤਾ ਜੀ ਪੋਰਟਲੈਂਡ, ਉਹਨਾਂ ਨੇ ਐਲਾਨ ਕੀਤਾ ਹੈ ਜੱਫੇ ਦਾ ਦੋ ਸੌ ਡਾਲਰ ਤੇ ਪੰਜ ਸੌ ਡਾਲਰ ਜਿੰਦਰ ਬੁੱਟਰ ਤੇ ਨਾਲ ਕੁਲਵੰਤ ਢੀਂਡਸੇ ਵੱਲੋਂ ਦਿੱਤਾ ਜਾ ਰਿਹਾ। ਤੇ ਜੀਟੀ ਵਾਲੇ ਨੇ ਐਲਾਨ ਕਰ ਦਿੱਤਾ ਵੀ ਚੌਵੀ ਫਰਵਰੀ ਦੋ ਹਜ਼ਾਰ ਛੱਬੀ ਨੂੰ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਮੈਚ ਹੋਣਗੇ। ਤਰੀਕਾਂ ਹੁਣੇ ਤੇ ਨੋਟ ਕਰ ਲਿਓ, ਚੌਵੀ ਫਰਵਰੀ ਦੋ ਹਜ਼ਾਰ ਛੱਬੀ ਮੇਜਰ ਲੀਗ ਕਬੱਡੀ ਫੈਡਰੇਸ਼ਨ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਜੀਟੀ ਵੱਲੋਂ ਕਬੱਡੀ ਕੱਪ ਹੋਵੇਗਾ। ਤੇ ਉਧਰ ਵੇਖਦੇ ਵੀ ਮੈਦਾਨ ਦੇ ਵਿੱਚ ਨੀਟਾ ਉਸਤਾਦ ਐਲਾਨ ਕਰ ਗਿਆ ਵੀ ਪੁਆਇੰਟ ਧਾਵੀ ਦਾ ਪੁਆਇੰਟ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਹਾਂ, ਵੱਡੇ ਮੇਲੇ ਹੋਣੇ ਆ ਬਾਊ ਜੀ, ਕਿਤੇ ਸਵਰਾਜ, ਕਦੇ ਜੌਂਡੀਅਰ, ਕਦੇ ਫੋਰਡ। ਫਾਰਮ ਟਰੈਕ ਫੋਰਡ ਦਾ ਬੰਦ ਹੀ ਹੋ ਗਿਆ, ਨੀਲਾ ਫੋਰਡ ਰੱਖਿਆ ਜਮੀਰ ਮੋਹਨ ਨੂੰ। ਜਗਰਾਜ ਸਿੱਧੂ ਜੀ ਪੁੱਜੇ ਹੋਏ ਆ ਮੀਡੀਆ ਦੀ ਦੁਨੀਆ 'ਚੋਂ। ਉਧਰ ਵੀ ਜਗਰਾਜ ਸਿੰਘ ਕਹਿੰਦੇ ਕਬੱਡੀ ਪਾ ਰਿਹਾ, ਭੀਮ ਕਬੱਡੀ ਪਾ ਰਿਹਾ। ਇਸ ਸਮੇਂ ਖੇਡ ਮੈਦਾਨ ਦੇ ਵਿੱਚ ਜੀਟੀਏ ਵਾਲੇ ਦੀ ਕਬੱਡੀ ਤੇ ਸ਼ੀਲੂ ਨਾਲ ਟੱਕਰ ਹੋ ਗਈ। ਆਈ ਸ਼ੀਲੂ ਨਾਲ ਟੱਕਰ ਹੋ ਗਈ ਮੇਰੇ ਵੀਰੋ, ਸ਼ੀਲੂ ਨਾਲ ਟੱਕਰ ਹੋ ਗਈ ਹੈ। ਤੇ ਜਗਰਾਜ ਬਾਰਾਂ ਜਨਵਰੀ ਜਿਹੜੀ ਉਹ ਜਿਹੜੇ ਸੰਗਰੂਰ ਦੇ ਸਿਹਾਲ ਪਿੰਡ ਦੇ ਵਿੱਚ ਕਹਿੰਦੇ ਤਕੜਾ ਸਮਰਾਜ, ਨਵੇਂ ਸਮਰਾਜ ਦਿੱਤੇ ਜਾਣਗੇ। ਉਹ ਗੱਲਾਂ ਹੋਣਗੀਆਂ ਤੀਰਥ ਸਿੰਘ ਜੀ, ਉਧਰ ਤਿਆਰੀਆਂ ਹੋ ਗਈਆਂ ਪੰਜਾਬ ਦੇ ਵਿੱਚ, ਹੁਣ ਤੋਂ ਹੀ ਟਿਕਟਾਂ ਲੈ ਲਿਓ।
ਜੋਨੀ ਸੰਧੂ ਦਾ ਵੀ ਧੰਨਵਾਦ ਹੈ।
ਇਧਰ ਅਗਲੀ ਕਬੱਡੀ ਫੇਰ ਪੈ ਗਈ, ਅਗਲੀ ਕਬੱਡੀ ਫੇਰ ਪੈ ਗਈ ਆ। ਉਧਰ ਹਲਕੀ ਹਲਕੀ ਸ਼ਾਬਾਸ਼ ਦਿੱਤੀ ਜਾ ਰਹੀ ਆ। ਜੀਟੀਏ ਵਾਲੇ ਨਾਲ ਦੇ ਕੂਹਣੀ ਮਾਰਦੇ ਆ, ਹੌਲੀ ਹੌਲੀ ਮੁਸਕਰਾਹਟ ਹੈ ਵੀ ਤਿਆਰੀ ਖਿੱਚ ਲਓ, ਤਿਆਰੀ ਖਿੱਚ ਲਓ, ਪਰ ਹਲੇ ਤਾਂ ਹਲੇ ਤਾਂ ਕਹਿਣਾ ਮੁਸ਼ਕਲ ਆ। Everything is possible. ਆਹ ਦੇਖੋ ਮਾਸੇ ਘਸੇ
ਲਓ ਨੌਜਵਾਨ, ਸੱਤ ਸੌ ਡਾਲਰ, ਸੱਤ ਸੌ ਡਾਲਰ ਫੇਰ ਦਿਓ। ਇਹ ਦੋ ਸੌ ਡਾਲਰ ਸਾਡੇ ਦਲਜੀਤ ਸੋਤਾ ਤੇ ਸੁਰਿੰਦਰ ਸੋਤਾ ਉਹਨਾਂ ਵੱਲੋਂ ਜੁਗਰਾਜ ਟੀਮ ਦੁਗਰੀ ਵਾਲੇ ਦੇ ਲਈ ਵੀ ਪੁੱਜਦਾ ਕੀਤਾ ਗਿਆ। ਤਿੰਨ ਸੌ ਡਾਲਰ ਯਾਦ ਕੋਟਲੀ ਗਾਜਰਾਂ ਦੇ ਲਈ ਸਾਡੇ ਵੀਰ ਡਾਕਟਰ ਮਾਨ ਸਿੰਘ ਭੁਲੱਥ ਤੇ ਨਾਲ ਗੁਰਵਿੰਦਰ ਸਿੰਘ ਉਹਨਾਂ ਦੇ ਵੱਲੋਂ ਇਹ ਤਿੰਨ ਸੌ ਡਾਲਰ ਦਿੱਤਾ ਗਿਆ। ਤਾਂ ਸੁਰ ਸਿੰਘ ਦਾ ਅੰਬਾ ਐਨ ਕਹਿੰਦੇ ਬੈਕ ਦਾ ਗੇਅਰ ਪਾ ਕੇ ਇੱਕ ਹੋਰ ਪੁਆਇੰਟ ਜੋੜ ਗਿਆ। ਹਰਮਨ ਬੁੱਟਰ ਦੀ ਰੇਡ ਪਈ ਹੋਈ ਆ ਤੇ ਨੌਜਵਾਨ ਕਹਿੰਦੇ ਪੰਜਾਬ ਦਾ ਲਾਹੌਰੀਆ ਲਾਹੌਰੀਆ ਛਾਇਆ ਹੋਇਆ ਹੈ। ਉਧਰ ਦਲਜੀਤ ਸੋਤਾ ਤੇ ਸੁਰਿੰਦਰ ਸੋਤਾ ਪੋਰਟਲੈਂਡ ਅਮਰੀਕਾ ਵਾਲੇ ਤੇ ਜੋਨੀ ਸੰਧੂ ਦਾ ਗਿਆ ਘਟਮਾ ਧੰਨਵਾਦ ਹੈ। ਭਾਈ ਜੋਨੀ ਸੰਧੂ ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ। ਬਾਬਾ ਜੌਨ ਸਿੰਘ ਜੀ ਗਿੱਲ, ਮਨਜੀਤ ਵਾਸੀ ਮੱਖਣ ਧਾਰੀਵਾਲ ਤੇ ਤਾਰੀ ਡੱਬ ਵਿੱਕੀ ਸ਼ੰਮੀਪੁਰ, ਕੁਲਵੰਤ ਧਰਮੀ ਦਾ ਮੱਖਣ ਧਾਰੀਵਾਲ ਦਾ ਤੇ ਨਾਲ ਕਹਿੰਦੇ ਸ਼ੀਰੇ ਸ਼ੰਮੀਪੁਰੇ ਦਾ ਤੇ ਬਿੱਕਰ ਸਰਾਏ ਹੁਣਾਂ ਦਾ, ਗਾਖਰਾਂ ਵਾਲੇ ਤੀਰਥ ਦਾ, ਜਤਿੰਦਰ ਲੱਖੇ ਗਾਜੀਪੁਰੀਏ ਦਾ ਅੱਜ ਦੇ ਕੱਪ ਲਈ ਵੱਡਾ ਯੋਗਦਾਨ।
ਉਹ ਸ਼ੀਲੂ ਦੀ ਟੱਕਰ ਹੋ ਗਈ ਰੁਪਿੰਦਰ ਦੇ ਨਾਲ, ਸ਼ੀਲੂ ਦੀ ਟੱਕਰ ਰੁਪਿੰਦਰ ਦੇ ਨਾਲ ਹੋ ਗਈ। ਇੱਧਰ ਵੀ ਘੁਸਰ ਮੁਸਰ ਜੀ ਹੋਈ ਜਾਂਦੀ ਆ, ਇੱਧਰ ਟੱਕਰ ਹੋਈ ਜਾਂਦੀ ਆ। ਆਹ ਖਿਡਾਰੀ ਭੱਜਿਆ ਜਾ ਰਿਹਾ, ਉਹ ਖੜਦੇ ਪੈਰ। ਆਈਸ ਹੈ ਬਲੈਕ ਤੇ ਸਲਿੱਪਰੀ ਬੜੀ ਰਹਿੰਦੀ ਆ, ਡਰਾਈਵਰਾਂ ਦੀ ਜਾਨ ਤੇ ਬਣੀ ਰਹਿੰਦੀ ਆ, ਡਰਾਈਵਰਾਂ ਦੀ ਜਾਨ ਤੇ ਬਣੀ।
ਲਵੀ ਬਾਲ ਵਾਲਿਆ, ਜਦ ਗਿਆਰਾਂ ਸਤਾਰਾਂ ਹਾਈਵੇ ਤੇ ਜਾਂਦਾ ਨਾ ਬੰਦਾ, ਫਿਰ ਸਿਆਲਾਂ ਦੇ ਦਿਨ ਹੁੰਦੇ ਆ ਤੇ ਜਦੋਂ ਬਲੈਕ ਆਈਸ ਹੁੰਦੀ ਉਹ ਡਰਾਈਵਰ ਹੀ ਜਾਣਦੇ ਆ। ਇਧਰ ਅਗਲੀ ਰੇਡ ਓਵਨ, ਉਧਰ ਕਹਿੰਦੇ ਪ੍ਰਸਿੱਧ ਸਿੰਗਰ ਭਲਵਾਨ ਨੇ ਵੀ ਕੋਟਲੀ ਗਾਜਰਾਂ ਵਾਲੀ ਯਾਰ ਨੇ ਵੀ ਤਿੰਨ ਸੌ ਡਾਲਰ ਦੇ ਦਿੱਤਾ। ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ ਤੇ ਓਮਨ ਕੋਟ ਕਰਾਰ ਖਾਨ ਓਮਨ। ਪੁਆਇੰਟ ਯੂਨਾਈਟਿਡ ਬਰੈਂਪਟਨ ਦਾ, ਨਵਜੋਤ ਸਿੰਘ ਉਹਨਾਂ ਦਾ, ਰਾਜਵਿੰਦਰ ਕੂਲਰ ਉਹਨਾਂ ਦਾ ਧੰਨਵਾਦ। ਅਗਲੀ ਰੇਡ ਸੁਰ ਸਿੰਘ ਦਾ ਅੰਬਾ, ਇਹਦਾ ਅੜਿਆ ਗੱਡਾ ਜੀਟੀ ਵਾਲਿਆਂ ਨੇ ਕੱਢਿਆ ਤੇ ਇਹਨੇ ਵੀ ਕਹਿੰਦੇ ਘਾਟ ਨਹੀਂ ਛੱਡੀ ਕੋਈ। ਪੱਚੀ ਪੱਚੀ ਕਬੱਡੀਆਂ ਇੱਕ ਮੈਚ ਦੇ ਵਿੱਚ ਪਾਉਣ ਦਾ ਦਮ ਰੱਖਦਾ ਰਵੀ ਸ਼ੇਰ ਸਿੰਘ ਦਾ ਪੁੱਤਰ। ਇਹ ਅੱਜ ਦੇ ਟਾਈਮ ਦਾ ਟੌਪਰ ਆ ਅੰਬਾ। ਅੰਬਾ ਕਹਿੰਦਾ ਮੇਰੇ ਉਸਤਾਦ ਬਾਜੂ ਦਾ ਜ਼ਿਕਰ ਜ਼ਰੂਰ ਕਰਿਆ ਕਰੋ।